ਹਾਂਜੀ, ਅੱਜ ਆਪਾਂ ਇੱਕ ਸਟ੍ਰੇਟ ਸਲਵਾਰ ਦੀ ਕਟਿੰਗ ਕਰਾਂਗੇ ਜੀ, ਜਿਹੜੀ ਕਿ ਚਿਕਨ ਦੇ ਕੱਪੜੇ ਦੀ ਬਣਾਵਾਂਗੇ। ਦੇਖੋ, ਚਿਕਨ ਦਾ ਕੱਪੜਾ ਜੀ ਆਪਣੇ ਕੋਲ ਇਹ, ਤੇ ਆਪਾਂ ਇਸ ਕੱਪੜੇ ਨੂੰ ਆਡਾ ਇਸ ਤਰੀਕੇ ਨਾਲ ਫੋਲਡਿੰਗ ਕਰ ਲਿਆ। ਪਹਿਲਾਂ ਦੋ ਫੋਲਡਿੰਗ ਕੀਤੀ ਹੈ ਜੀ ਆਪਾਂ ਆਡੇ ਦੇ ਜੀ। ਦੇਖੋ, ਫੁੱਲ ਨਾਲ ਫੁੱਲ ਮਿਲਾ ਲਿਆ ਇਸ ਤਰੀਕੇ ਨਾਲ। ਇਹਦੇ ਪੌਂਚੇ ਨਹੀਂ ਬਣਦੇ ਜੀ, ਇਹਦੇ ਨੀਚੇ ਜਿਹੜਾ ਚਿਕਨ ਦਾ ਕੱਪੜਾ ਹੁੰਦਾ ਹੈਗਾ, ਤੇ ਉੱਪਰੋਂ ਸੇਮ ਉਸ ਤਰ੍ਹਾਂ ਹੀ ਸਲਵਾਰ ਬਣੂਗੀ ਤੇ ਉੱਪਰ ਦੋ ਫੋਲਡਿੰਗ ਹੋਰ ਕਰ ਲਈ ਆਪਾਂ ਇਸ ਤਰੀਕੇ ਨਾਲ। ਠੀਕ ਹੈ ਜੀ। ਇਸ ਤਰੀਕੇ ਨਾਲ ਫੁੱਲ ਨਾਲ ਫੁੱਲ ਮਿਲਾ ਲਿਆ ਜੀ, ਫੁੱਲ ਆਪਣੇ ਵੱਧ ਘੱਟ ਨਾ ਹੋਣ ਕਿਸੇ ਵੀ ਪਾਸੇ। ਇਸ ਤਰ੍ਹਾਂ ਦੇਖੋ, ਕੱਪੜਾ ਆਪਣਾ ਫੋਰ ਫੋਲਡਿੰਗ ਹੋ ਗਿਆ ਜੀ, 2, 3, 4। ਤੇ ਕੰਨੀ ਵਾਲਾ ਪਾਸਾ ਇੱਧਰ ਆ ਜੀ ਇਹ, ਤੇ ਆਡਾ ਕਰਕੇ ਕੰਨੀ ਵਾਲਾ ਪਾਸਾ ਉੱਪਰ ਆਇਆ ਜੀ। ਤੇ ਦੇਖੋ, ਆਪਣੀ 37 ਇੰਚ ਤਿਆਰ ਰੱਖਣੀ ਆਪਾਂ, ਤੇ ਆਪਾਂ ਨਿਸ਼ਾਨ ਕੀ ਲਾਉਣਾ ਜੀ? 35 ਇੰਚ ਤਿਆਰ ਰੱਖਣੀ ਹੈ ਜੀ। ਤੇ ਆਪਾਂ ਕੀ ਕਰਨਾ ਹੈਗਾ? ਹਾਂਜੀ ਫਰੈਂਡਸ, ਆਪਾਂ ਕੀ ਕਰਨਾ, ਜਿੱਧਰੋਂ ਆਪਣੀ ਝੋਲੀ ਰੱਖਣੀ ਹੈ ਜੀ, ਉਧਰੋਂ ਆਪਾਂ ਆਪਣੀ 35 ਇੰਚ ਸਲਵਾਰ ਤਿਆਰ ਹੈ ਜੀ, ਉਧਰੋਂ ਆਪਾਂ ਪੂਰੀ 35 ਇੰਚ ਹੀ ਰੱਖਾਂਗੇ ਇਸ ਤਰੀਕੇ ਨਾਲ। ਦੇਖੋ ਜੀ, 35 ਇੰਚ ਰੱਖੀ ਹੈ। ਇਹਦੇ ਵਿੱਚ ਕੋਈ ਆਪਾਂ ਬੈਲਟ ਦਾ ਕੱਪੜਾ ਨਹੀਂ ਕੱਢਿਆ ਹੈਗਾ, ਸਾਰੀ 35 ਇੰਚ ਸਲਵਾਰ ਤਿਆਰ ਹੈ ਤੇ 35 ਇੰਚ ਦਾ ਹੀ ਨਿਸ਼ਾਨ ਲਾਇਆ। ਤੇ ਜਿਹੜਾ ਜੀ ਆਪਣਾ ਆ ਗਿਆ ਪੌਂਚੇ ਵਾਲਾ ਪਾਸਾ, ਇਹ 'ਚ ਕੁੰਦੀਆਂ ਤੇ ਪੌਂਚੇ ਜੀ ਅਲੱਗ-ਅਲੱਗ ਨਹੀਂ ਪੈਂਦੇ, ਸਾਰਾ ਕੁਝ ਇਕੱਠਾ ਹੀ ਹੁੰਦਾ। ਕੁੰਦੇ ਪੌਂਚੇ ਸਾਰਾ ਕੁਝ ਇਕੱਠਾ ਹੀ ਹੋਊਗਾ। ਇਹ ਸਿਰਫ ਇੱਕ ਸੀਨ ਵਾਲੀ ਸਲਵਾਰ ਹੈ। ਤੇ ਦੇਖੋ, ਇਧਰਲੇ ਪਾਸੇ ਜਿੱਧਰ ਜਿਵੇਂ ਕਿ ਆਪਣੀ ਆਹ ਜਿਹੜੀ ਮੂਹਰੀ ਬਣਨੀ ਹੈ ਜੀ ਆਹ ਵਾਲੀ, ਤੇ ਇਧਰਲੇ ਪਾਸੇ ਜੀ ਆਪਾਂ 3 ਇੰਚ ਘਟਾਵਾਂਗੇ ਜੀ ਇਸ ਤਰੀਕੇ ਨਾਲ। ਬੈਲਟ ਦਾ 3 ਇੰਚ ਘਟਾ ਕੇ ਜੀ ਇੱਥੇ ਆਪਾਂ 35 ਇੰਚ ਤੇ ਨਿਸ਼ਾਨ ਲਾ ਦਿਆਂਗੇ। ਇਹਦੇ ਨਾਲ ਕੀ ਹੋ ਜੂਗੀ ਜੀ, ਆਪਣੀ ਸਲਵਾਰ ਦੀ ਵਧੀਆ ਢਾਲ ਪੈ ਜੂਗੀ ਤੇ ਜਿਹਦੇ ਨਾਲ ਕਿ ਆਪਣੀ ਸਟ੍ਰੇਟ ਸਲਵਾਰ ਬਹੁਤ ਵਧੀਆ ਬਣੂਗੀ। ਮੂਹਰੋਂ ਆਪਣੀ ਸਲਵਾਰ ਜਿਹੜਾ ਆਹ ਵਾਲਾ ਕੱਪੜਾ ਹੈ ਜੀ, ਇਹ ਨੀਚੇ ਨਾ ਹੋਊਗਾ, ਆਪਣੀ ਸਲਵਾਰ ਬਿਲਕੁਲ ਐ ਖੜਮੀ ਖੜਮੀ ਰਹੂਗੀ। ਤੇ ਇਸ ਤੋਂ ਬਾਅਦ ਕੀ ਕਰਨਾ ਹੈ ਤੁਸੀਂ, ਇਸ ਤਰੀਕੇ ਨਾਲ ਜੀ ਇਹਦੀ ਢਾਲ ਬਣਾ ਦੇਣੀ ਹੈ ਇਸ ਤਰੀਕੇ ਨਾਲ। ਇਸ ਤਰ੍ਹਾਂ ਦੇਖੋ ਜੀ, ਇਸ ਤਰ੍ਹਾਂ ਬਣ ਗਈ ਜੀ। ਇਸ ਤੋਂ ਬਾਅਦ ਕੀ ਕਰਨਾ ਜੀ ਤੁਸੀਂ, ਜਿੰਨਾ ਤੁਸੀਂ ਆਸਣ ਰੱਖਣਾ ਜੀ, ਆਪਾਂ ਆਸਣ ਦੇ ਨਿਸ਼ਾਨ ਲਾਵਾਂਗੇ ਜੀ 10 ਇੰਚ ਤੇ ਇਸ ਤਰ੍ਹਾਂ। ਤੇ ਇਸ ਤੋਂ ਬਾਅਦ ਜੀ ਮੂਹਰੀ ਦਾ ਨਿਸ਼ਾਨ ਲਾਵਾਂਗੇ ਆਪਾਂ। ਮੂਹਰੀ ਆਪਣੀ ਹੈਗੀ ਹੈ ਜੀ 6 ਇੰਚ ਤਿਆਰ ਹੈ ਤੇ ਆਪਾਂ 7 ਇੰਚ ਦੇ ਨਿਸ਼ਾਨ ਲਾਵਾਂਗੇ। ਮੂਹਰੀ ਆਪਣੀ 6 ਇੰਚ ਤਿਆਰ ਹੈ ਜੀ, ਆਪਾਂ 1 ਇੰਚ ਵੱਧ ਰੱਖਾਂਗੇ ਜਿਹੜਾ ਕਿ ਆਪਣੇ ਸਿਲਾਈ 'ਚ ਕੱਪੜਾ ਆ ਜੇ, ਇਸ ਤਰੀਕੇ ਨਾਲ। ਤੇ ਇਸ ਤੋਂ ਬਾਅਦ ਜੀ ਆ ਝੋਲੀ ਵਾਲੇ ਨਿਸ਼ਾਨ ਨੂੰ ਤੇ ਇਸ ਪੌਂਚੇ ਵਾਲੇ ਨਿਸ਼ਾਨ ਨੂੰ ਇਸ ਤਰੀਕੇ ਨਾਲ ਮਿਲਾ ਦੇਣਾ।
ਜਿਹੜੀ ਚਿਕਨ ਦੇ ਕੱਪੜੇ ਲਈ ਸਲਵਾਰ ਹੁੰਦੀ ਹੈ ਜੀ, ਇਹ ਵਿੱਚ ਪੌਂਚਾ ਨਹੀਂ ਬਣਦਾ, ਸਿਰਫ ਇਸ ਤਰੀਕੇ ਨਾਲ ਜਿਵੇਂ ਆਹ ਫਲਾਵਰ ਹੈਗੇ ਜੀ, ਇਸ ਤਰੀਕੇ ਨਾਲ ਥੱਲੇ ਰਹੂਗੀ। ਜਿਵੇਂ ਪਲਾਜੋ ਦੀ ਮੂਹਰੀ ਹੁੰਦੀ ਹੈ ਨੀ, ਨੀਚੋਂ ਚਿਕਨ ਵਾਲੇ ਪਲਾਜੋ ਦੀ ਮੂਹਰੀ ਹੁੰਦੀ ਹੈ, ਥੱਲੇ ਕੋਈ ਵੀ ਫੋਲਡਿੰਗ ਵਗੈਰਾ ਨਹੀਂ ਹੁੰਦੀ, ਉਸ ਤਰੀਕੇ ਨਾਲ ਹੀ ਚਿਕਨ ਦੀ ਸਲਵਾਰ ਦੀ ਕੋਈ ਨੀਚੇ ਫੋਲਡਿੰਗ ਨਹੀਂ ਹੋਣੀਗੀ ਜੀ। ਸਿਰਫ ਇਸ ਤਰੀਕੇ ਨਾਲ ਫਲਾਵਰ ਵਾਲੇ ਫੁੱਲ ਇਸ ਤਰੀਕੇ ਨਾਲ ਰਹਿਣਗੇ ਵਰਕ ਵਾਲੇ। ਇਸ ਤੋਂ ਬਾਅਦ ਜੀ ਇਹਨਾਂ ਨਿਸ਼ਾਨਾਂ ਦੇ ਉੱਪਰ ਉੱਪਰ ਕਟਿੰਗ ਕਰ ਦਿਆਂਗੇ। ਹਾਂਜੀ ਫਰੈਂਡਸ, ਝੋਲੀ ਵਾਲੇ ਪਾਸੋਂ ਸਲਵਾਰ ਆਪਾਂ ਜਿੰਨੀ ਤਿਆਰ ਹੈਗੀ ਜੀ ਉਨੀ ਰੱਖਾਂਗੇ। ਇਹ 'ਚ ਬੈਲਟ ਦਾ ਕੱਪੜਾ ਆਪਾਂ ਕੋਈ ਨਹੀਂ ਕੱਟਣਾ ਹੈਗਾ, ਜਿੰਨਾ ਤਿਆਰ ਹੈ ਜੀ ਉਨਾ ਹੀ ਰੱਖਣਾ ਹੈ। ਤੇ ਜਿੱਧਰ ਆਪਣੀ ਜੀ ਮੂਹਰੀ ਬਣਦੀ ਆ, ਪੌਂਚੇ ਵਾਲਾ ਪਾਸਾ ਜੀ ਆਹ, ਤੇ ਇੱਥੇ ਆਪਾਂ ਜੀ ਸਲਵਾਰ ਦੇ ਵਿੱਚੋਂ ਜਿੰਨੀ ਆਪਣੀ ਤਿਆਰ ਸਲਵਾਰ ਹੈ ਉਹ 'ਚ 3 ਇੰਚ ਘਟਾ ਲਾਂਗੇ ਬੈਲਟ ਦਾ, ਤੇ ਬਾਕੀ ਇੱਥੇ ਨਿਸ਼ਾਨ ਲਾ ਦਾਂਗੇ। ਇੱਧਰ ਆਪਾਂ 3 ਇੰਚ ਨਹੀਂ ਘਟਾਉਣਾ ਜੀ, ਇੱਧਰ ਆਪਾਂ 3 ਇੰਚ ਘਟਾਉਣਾ ਜੀ। ਇਸ ਤੋਂ ਬਾਅਦ ਜੀ ਇਹਨਾਂ ਨਿਸ਼ਾਨਾਂ ਦੇ ਉੱਪਰ ਉੱਪਰ ਸਲਵਾਰ ਦੀ ਕਟਿੰਗ ਕਰ ਦਿਆਂਗੇ ਜੀ ਇਸ ਤਰੀਕੇ ਨਾਲ। ਲਓ ਜੀ, ਇਸ ਤਰੀਕੇ ਨਾਲ ਆਪਣੀ ਸਲਵਾਰ ਦੀ ਕਟਿੰਗ ਹੋ ਗਈ। ਦੇਖੋ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ। ਜਿਹੜਾ ਆਹ ਵਾਲਾ ਫਲਾਵਰ ਵਾਲਾ ਹੈਗਾ ਜੀ ਪਾਸਾ, ਇਹ ਆਪਣੇ ਥੱਲੇ ਪੌਂਚੇ ਜਾਊਗਾ ਜੀ। ਇਹਨੂੰ ਇਸ ਤਰੀਕੇ ਨਾਲ ਆਪਾਂ ਸਿਲਾਈ 'ਚ ਫੋਲਡਿੰਗ ਕਰਾਂਗੇ। ਇਹਨੂੰ ਇਸ ਤਰੀਕੇ ਨਾਲ ਆਪਣੀ ਸਿਲਾਈ ਆ ਜੂਗੀ ਜੀ, ਇਸ ਤਰ੍ਹਾਂ। ਇੱਥੋਂ ਇਸ ਤਰ੍ਹਾਂ ਸਿਲਾਈ ਹੋ ਜੂਗੀ ਜੀ ਆਪਣੀ ਇਸ ਤਰੀਕੇ ਨਾਲ। ਤੇ ਦੂਸਰੇ ਪੌਂਚੇ ਦੀ ਆਪਣੀ ਜੀ ਇਸ ਤਰੀਕੇ ਨਾਲ ਸਿਲਾਈ ਆ ਜੂਗੀ। ਇਸ ਤਰ੍ਹਾਂ ਜੀ। ਦੇਖੋ, ਆਪਣੀ ਸਲਵਾਰ ਇਸ ਤਰ੍ਹਾਂ ਬਣ ਜਾਣੀ ਹੈ। ਉੱਪਰ ਆਪਣੇ ਆਸਣ ਸਕਦੇ ਹੋ ਜੀ, ਕਿੰਨੀ ਸਲਵਾਰ ਦੀ ਆਪਣੀ ਸੋਹਣੀ ਸ਼ੇਪ ਬਣੀ ਹੈ ਜੀ। ਇਸ ਤਰੀਕੇ ਨਾਲ ਤੁਸੀਂ ਸਲਵਾਰ ਦੀ ਆਸਾਨੀ ਨਾਲ ਕਟਿੰਗ ਕਰ ਸਕਦੇ ਹੋ ਜੀ। ਇਸ ਤੋਂ ਬਾਅਦ ਆਪਾਂ ਸਲਵਾਰ ਦੇ ਬੈਲਟ ਦੀ ਕਟਿੰਗ ਕਰਾਂਗੇ ਜੀ। ਇਹ ਆਪਣੇ ਕੁੰਦੇ ਹੋ ਗਏ ਜੀ, ਕੁੰਦਾ ਪੌਂਚਾ ਇਕੱਠਾ ਹੀ ਹੋ ਗਿਆ ਜੀ। ਇਹ ਸਿਰਫ ਇੱਕ ਸੀਨ ਹੀ ਲੱਗਦੀ ਇਹਦੇ ਵਿੱਚ ਜੀ, ਸਲਵਾਰ ਦੇ ਵਿੱਚ। ਇਹ ਕੱਪੜਾ ਜੀ, ਉਹਦੀ ਆਪਾਂ ਬੈਲਟ ਬਣਾਵਾਂਗੇ। ਬੈਲਟ ਕਿਵੇਂ ਬਣਾਉਣੀ ਹੈ ਜੀ ਆਪਾਂ? ਜੀ ਆਪਣੀ 22 ਇੰਚ ਤਿਆਰ ਹੈ ਜੀ, ਤੇ ਆਪਾਂ 23 ਇੰਚ ਰੱਖਾਂਗੇ ਜੀ, 1 ਇੰਚ ਵੱਧ ਰੱਖਣਾ ਜੀ ਇੱਥੇ। 1 ਇੰਚ, ਅੱਧਾ ਇੰਚ ਇੱਧਰ ਸਿਲਾਈ ਚ ਆ ਜਾਊਗਾ, ਅੱਧਾ ਇੰਚ ਇੱਧਰ ਸਿਲਾਈ ਚ ਆ ਜਾਊਗਾ ਜੀ, ਤੇ ਆਪਣੀ ਬੈਲਟ ਕੀ 22 ਇੰਚ ਤਿਆਰ ਹੈ ਜੀ। ਇਸ ਤੋਂ ਬਾਅਦ ਜੀ ਇਹ ਨਿਸ਼ਾਨ ਨੂੰ ਇਸ ਤਰੀਕੇ ਨਾਲ ਸਿੱਧੇ ਕਰਾਂਗੇ ਜੀ ਆਪਾਂ ਕੱਪੜੇ ਨੂੰ ਇਸ ਤਰ੍ਹਾਂ।
ਜਿਹੜਾ ਕਿ ਆਪਣੀ ਬੈਲਟ ਵਿੱਚ ਕੋਈ ਵੀ ਕਾਣੂ ਨਾ ਆਵੇ। ਤੇ ਲੰਬਾਈ ਆਪਾਂ 7 ਇੰਚ ਰੱਖਣੀ ਹੈ ਜੀ ਬੈਲਟ ਦੀ, ਇਸ ਤਰ੍ਹਾਂ। ਲਓ ਜੀ, ਇਸ ਤੋਂ ਬਾਅਦ ਕੀ ਕਰਨਾ ਆਪਾਂ, ਤੇ ਬਹੁਤ ਸੋਹਣੀ ਸਲਵਾਰ ਬਣੂਗੀ ਜੀ ਆਪਣੀ। ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।